ਜਿੱਥੇ ਗਰਮੀ ਤੋਂ ਪਰੇਸ਼ਾਨ ਲੋਕ ਮੀਂਹ ਦੀ ਉਡੀਕ ਕਰ ਰਹੇ ਸਨ, ਤਾਂ ਹੁਣ ਇੱਕ ਵਾਰ ਦਾ ਪਿਆ ਮੀਂਹ ਹੀ ਇਹਨਾਂ ਲੋਕਾਂ ਲਈ ਮੁਸੀਬਤ ਬਣ ਗਿਆ ਹੈ। ਤਸਵੀਰਾਂ ਦੇਖੋ ਜਿਸ ਵਿੱਚ ਸਾਰਾ ਕੁਝ ਬਿਆਨ ਹੋ ਰਿਹਾ ਹੈ। ਸੜਕਾਂ ਦਰਿਆ ਦਾ ਰੂਪ ਧਾਰਨ ਕਰ ਚੁੱਕੀਆਂ ਨੇ ਤੇ ਵਾਹਨ ਇਸ ਪਾਣੀ ਦੇ ਵਿੱਚ ਬੰਦ ਪਏ ਨੇ। ਧੱਕਾ ਲਗਾ ਲਗਾ ਕੇ ਲੋਕ ਆਪਣੀਆਂ ਗੱਡੀਆਂ ਨੂੰ ਬਾਹਰ ਕੱਢ ਰਹੇ ਨੇ। ਤਸਵੀਰਾਂ ਫਰੀਦਕੋਟ ਦੀਆਂ ਨੇ, ਜਿੱਥੇ ਇੱਕ ਵਾਰ ਦੇ ਪਏ ਮੀਂਹ ਨੇ ਹੀ ਸਾਰਾ ਕੁਝ ਜਲ ਥਲ ਕਰਤਾ ਹੈ। ਸੜਕਾਂ ਤੇ ਗੋਡੇ-ਗੋਡੇ ਪਾਣੀ ਭਰਿਆ ਹੋਇਆ ਹੈ ਤੇ ਲੋਕਾਂ ਦਾ ਲੰਘਣਾ ਮੁਹਾਲ ਹੋਇਆ ਹੋਇਆ ਹੈ। ਇੱਥੇ ਸੜਕਾਂ ਦੇ ਨਾਲ-ਨਾਲ ਗਲੀਆਂ ਤੇ ਘਰਾਂ ਦੇ ਵਿੱਚ ਵੀ ਪਾਣੀ ਭਰ ਚੁੱਕਿਆ ਹੈ। ਗਲੀਆਂ ਦੇ ਵਿੱਚ ਵੀ ਲੋਕ ਬੇਹਾਲ ਹੋ ਗਏ ਨੇ ਤੇ ਘਰਾਂ ਦੇ ਵਿੱਚੋਂ ਵੀ ਵੱਡੇ-ਵੱਡੇ ਬਾਟੇ ਲੈ ਕੇ, ਬਾਲਟੀਆਂ ਲੈ ਕੇ ਪਾਣੀ ਬਾਹਰ ਕੱਢਿਆ ਜਾ ਰਿਹਾ ਹੈ। ਤਸਵੀਰਾਂ ਦੇਖੋ ਕਿ ਨਿੱਕੇ-ਨਿੱਕੇ ਬੱਚੇ ਵੀ ਪਾਣੀ ਬਾਹਰ ਕੱਢ ਰਹੇ ਨੇ ਜੋ ਘਰਾਂ ਦੇ ਅੰਦਰ ਵੜ ਚੁੱਕਿਆ ਹੈ। ਨੀਵੇਂ ਇਲਾਕਿਆਂ ਦੇ ਵਿੱਚ ਐਸਾ ਹਾਲ ਹੋਇਆ ਹੈ ਮੀਂਹ ਦੇ ਨਾਲ ਕਿ ਲੋਕ ਹੁਣ ਘਰ ਦੇ ਅੰਦਰ ਵੀ ਨਹੀਂ ਰਹਿ ਪਾ ਰਹੇ ਨੇ। ਬਾਹਰ ਸੜਕਾਂ ਜਲਥਲ ਹੋਈਆਂ ਪਈਆਂ ਨੇ ਤੇ ਘਰਾਂ ਦੇ ਵਿੱਚ ਵੀ।